ਜੇਕਰ ਤੁਸੀਂ ਆਪਣਾ ਸੈਕਸ਼ਨ ਬਦਲਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਸਕੂਲ ਦੇ ਪ੍ਰਿੰਸੀਪਲ ਨੂੰ ਪੰਜਾਬੀ ਵਿੱਚ ਕਿਵੇਂ ਪੱਤਰ ਲਿਖੋਗੇ? ਆਓ ਦੇਖਦੇ ਹਾਂ। ਸੇਵਾ ਵਿਖੇ ਪ੍ਰਿੰਸੀਪਲ ਸਾਹਿਬਾ ਜੀ, ਉਸ ਤੋਂ ਬਾਅਦ ਤੁਸੀਂ ਕੌਮਾ ਪਾਉਂਗੇ, ਫਿਰ ਤੁਸੀਂ ਆਪਣੇ ਸਕੂਲ ਦਾ ਨਾਮ ਲਿਖੋਗੇ, ਜਿਵੇਂ ਸੈਕਰਡ ਹਾਰਟ ਕਨਵੈਂਟ ਸਕੂਲ ਜਗਰਾਉਂ, ਫਿਰ ਡੰਡੀ ਪਾਉਂਗੇ। ਫਿਰ ਆਪਾਂ ਲਿਖਾਂਗੇ, ਸਤਿਕਾਰਯੋਗ ਭੈਣ ਜੀ, ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ 6ਵੀਂ ਡੀ ਜਮਾਤ ਵਿੱਚ ਪੜ੍ਹਦੀ ਹਾਂ। ਤੁਸੀਂ ਜਿਹੜੇ ਵੀ ਸੈਕਸ਼ਨ ਵਿੱਚ ਪੜ੍ਹਦੇ ਹੋ, ਉਸ ਸੈਕਸ਼ਨ ਦਾ ਨਾਮ ਇੱਥੇ ਮੈਂਸ਼ਨ ਕਰੋਗੇ। ਮੇਰੇ ਘਰ ਦੇ ਨੇੜੇ ਰਹਿੰਦੇ ਸਾਰੇ ਵਿਦਿਆਰਥੀ 6ਵੀਂ ਬੀ ਜਮਾਤ ਵਿੱਚ ਪੜ੍ਹਦੇ ਹਨ। ਅਸੀਂ ਘਰ ਆ ਕੇ ਸਕੂਲ ਦਾ ਕੰਮ ਵੀ ਇਕੱਠੇ ਹੀ ਕਰਦੇ ਹਾਂ, ਪਰ ਜਦੋਂ ਕਦੇ ਮੈਨੂੰ ਸਕੂਲੋਂ ਛੁੱਟੀ ਲੈਣੀ ਪਵੇ ਤਾਂ ਮੈਨੂੰ ਜਮਾਤ ਵਿੱਚ ਅਧਿਆਪਕਾਂ ਵੱਲੋਂ ਘਰ ਲਈ ਮਿਲੇ ਹੋਏ ਕੰਮ ਦਾ ਪਤਾ ਨਹੀਂ ਲੱਗਦਾ। ਇਸ ਲਈ ਕਿਰਪਾ ਕਰਕੇ ਮੇਰਾ ਸੈਕਸ਼ਨ 6ਵੀਂ ਡੀ ਤੋਂ ਬਦਲ ਕੇ 6ਵੀਂ ਬੀ ਕਰ ਦਿੱਤਾ ਜਾਵੇ, ਤਾਂ ਜੋ ਮੇਰੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਧੰਨਵਾਦ ਸਹਿਤ। ਧੰਨਵਾਦ ਸਹਿਤ ਦੀ ਜਗ੍ਹਾ ਤੇ ਤੁਸੀਂ ਮੈਂ ਆਪ ਜੀ ਦੀ ਅਤੀ ਧੰਨਵਾਦੀ ਹੋਵਾਂਗੀ, ਇਹ ਲਾਈਨ ਵੀ ਲਿਖ ਸਕਦੇ ਹੋ। ਫਿਰ ਤੁਸੀਂ ਲਿਖੋਗੇ ਆਪ ਜੀ ਦੀ ਆਗਿਆਕਾਰੀ, ਕੌਮਾ, ਨਾਮ, ਜਮਾਤ, ਰੋਲ ਨੰਬਰ ਤੇ ਮਿਤੀ।